ਮੈਂ ਕੱਲ੍ਹ ਹੈ ਹੀ ਨਹੀਂ ਸੀ, ਅੱਜ ਪਤਾ ਲੱਗਿਆ ਸੁਬਾਹ ਮੈਨੂੰ ਵੀ ਪਿਰਥੀ ਸਿੰਘ ਜਿਹੜਾ ਕਟਿੰਗ ਦਾ ਕੰਮ ਕਰਦਾ, ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ, ਅਚਾਨਕ ਉਹਦੀ ਵੀ ਕਿ ਪਤਾ ਨਹੀਂ ਕਿਸ ਢੰਗ ਨਾਲ ਮੌਤ ਹੋ ਗਈ। ਮੈਂ ਸੁਬਾਹ ਪਤਾ ਲੱਗਿਆ ਮੈਨੂੰ।
ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਪੱਚੀ ਕੁ ਸਾਲ ਦੀ ਉਮਰ ਸੀ।
ਕਿ ਮਤਲਬ ਕਿ ਆਪਦੇ ਮਾਂ ਪਿਓ ਦਾ ਅਹ, ਘਰੇ ਵੀ ਕਿੰਨੇ
ਬਹੁਤ ਜ਼ਿਆਦਾ ਗਰੀਬ ਹੈ, ਇੱਕ ਭਰਾ ਹੋਰ ਆ ਉਹਦਾ ਛੋਟਾ, ਬਾਪ ਤੋਂ ਉਹਦਾ ਕੰਮ ਨਹੀਂ ਹੁੰਦਾ, ਬਿਲਕੁਲ ਨਕਾਰਾ ਨਹੀਂ। ਸ਼ਾਦੀਸ਼ੁਦਾ, ਹੀ ਦੋ ਬੱਚੇ ਉਹਦੇ ਛੋਟੇ ਛੋਟੇ।
ਇਹ ਸਰ ਜਿਹੜਾ ਨਸ਼ਾ ਕਰਦਾ, ਪਹਿਲਾਂ ਵੀ ਕਰਦਾ ਸੀ ਕਿ?
ਇਹਦੇ ਬਾਰੇ ਨਹੀਂ ਮੈਨੂੰ ਪਤਾ, ਨਾ ਮੈਨੂੰ ਇਹ ਆਈ ਹੈ ਮੇਰੇ ਕੋਲ ਰਿਪੋਰਟ ਹਜੇ ਕੋਈ।
ਮਾੜਾ ਮੋਟਾ ਸੀ ਤਾਂ ਸੀ।
ਕੋਈ ਕੋਈ ਖਾ- ਹੋ ਸਕਦਾ ਕੋਈ ਖਾਂਦਾ ਹੋਵੇ ਗੋਲੀ ਗੱਪਾਂ, ਇਹਦੇ ਬਾਰੇ ਨਹੀਂ ਪਤਾ।
ਕੀ ਨਾ ਤੁਹਾਡਾ?
ਬਲਜੀਤ ਕੌਰ ਆ ਜੀ।
ਕੀ ਘਟਨਾ ਵਾਪਰੀ?
ਘਟਨਾ ਵਾਪਰੀ ਜੀ, ਇਹ ਮੇਰੇ ਮੁੰਡੇ ਨੂੰ ਘਰੋਂ ਸੱਦ ਕੇ ਲਗਿਆ ਜੀ, ਆਂਹਦਾ ਮੈਂ ਵਾਲ ਕਟਾਉਣੇ, ਦਾੜੀ ਕਟਾਉਣੀ ਆ।
ਕੌਣ ਲੈ ਕੇ ਗਿਆ ਜੀ?
ਸੁਰਿੰਦਰ ਸਿੰਘ ਜੀ।
ਕਿਹੜੇ, ਕਿੱਥੋਂ ਦਾ ਰਹਿਣ ਵਾਲਾ?
ਮੈਂ ਵੱਦਰ ਦੇ ਰਹਿਣ ਵਾਲਾ ਜੀ।
ਉਦੋਂ ਬਾਅਦ ਕੀ ਹੋਇਆ ਜੀ?
ਉਦੋਂ ਬਾਅਦ ਚੜਾ ਕੇ ਲੈ ਗਿਆ ਜੀ, ਉੱਥੇ ਜਾ ਕੇ ਸਾਨੂੰ ਨਹੀਂ ਪਤਾ ਮੇਰੇ ਬੱਚੇ ਨੂੰ ਕੀ ਖਵਾਇਆ ਕੀ ਨਹੀਂ ਖਵਾਇਆ ਜੀ, ਤੇ ਉੱਥੋਂ ਮੇਰੇ ਪੁੱਤ ਨੂੰ ਲੁੱਟਕਦੇ ਨੂੰ ਛੱਡ ਕੇ ਘਰੇ ਪਾ ਕੇ ਤੁਰ ਗਿਆ ਜੀ। ਆਪ ਹੀ ਲੈ ਕੇ ਗਿਆ, ਆਪ ਹੀ ਮੇਰੇ ਪੁੱਤ ਨੂੰ ਛੱਡ ਕੇ ਤੁਰ ਗਿਆ।
ਉਸ ਤੋਂ ਬਾਅਦ ਤੁਹਾਡੇ ਬੇਟੇ ਨਾਲ ਕੀ ਹੋਇਆ ਜੀ?
ਉਸ ਤੋਂ ਬਾਅਦ ਜੀ ਉਹਨੂੰ ਅੱਖਾਂ ਨਹੀਂ ਪੱਟੀਆਂ ਜੀ, ਉੱਥੋਂ ਵੀ ਜਮਾਂ ਡੈੱਡ ਹੀ ਹੋ ਕੇ ਆਇਆ ਜੀ। ਅਸੀਂ ਉਹਨੂੰ ਡੈੱਡ ਹੋਏ ਨੂੰ ਲੈ ਗਏ ਜੀ ਹਸਪਤਾਲ।
ਕਿਹੜੇ?
ਅਸੀਂ ਪਹਿਲਾਂ ਸਰਕਾਰੂ 'ਚ ਲੈ ਕੇ ਗਏ ਜੀ, ਸਰਕਾਰੂ 'ਚੋਂ ਜਵਾਬ ਮਿਲਿਆ, ਫਿਰ ਅਸੀਂ ਉਹਦੇ ਲੈ ਕੇ ਗਏ ਸੰਧੂ ਦੇ ਜੀ।
ਸਰਕਾਰ ਤੇ ਪ੍ਰਸ਼ਾਸਨ ਤੋਂ ਅੱਜ ਕੀ ਮੰਗ ਕਰਨੀ ਚਾਹੁੰਦੇ?
ਮੈਂ ਤਾਂ ਕੁਛ ਨਹੀਂ ਮੰਗ ਕਰਦੀ ਜੀ, ਮੈਨੂੰ ਤਾਂ ਉਹ ਸੂਲੀ ਤੇ ਲਟਕਦਾ ਦਿਸੇ। ਮੈਂ ਆਪਦੇ ਪੁੱਤ ਦੀਆਂ ਹੱਡੀਆਂ ਨਹੀਂ ਵੇਚਣੀਆਂ ਚਾਹੁੰਦੀ। ਮੈਨੂੰ ਤਾਂ ਮੇਰਾ ਪੁੱਤ ਦਾ ਇਨਸਾਫ ਮਿਲਣਾ ਚਾਹੀਦਾ। ਉਹ ਬੰਦਾ ਨਾ ਉਹਨੂੰ ਫਾਂਸੀ ਦਾ ਹੁਕਮ ਵੀ ਆ ਜੇ ਨਾ, ਮੈਂ ਬੜੀ ਖੁਸ਼ ਹੋਵਾਂ।
ਕੀ ਨਾਂ ਜੀ ਤੁਹਾਡਾ?
ਕੀ ਨਾਂ ਜੀ ਤੁਹਾਡਾ?
ਭੋਲੀ ਜੀ।
ਕੀ ਲੱਗਦਾ ਸੀ ਤੁਹਾਡਾ ਲੜਕਾ?
ਜਵਾਈ ਜੀ ਮੇਰਾ।
ਕੀ ਕਾਰਨ ਮੌਤ ਦਾ?
ਮੌਤ ਜੀ ਵੀ ਦੁਕਾਨ ਤੇ ਗਿਆ ਸੀ ਆਪਦੀ ਤੇ ਉਹ ਮੁੰਡਾ ਵੈਸੇ ਨਾਲ ਸੀ, ਉਹ ਬੁਲਾ ਕੇ ਲਗਿਆ ਇਹਨੂੰ ਘਰੋਂ।
ਕਿਹੜਾ ਮੁੰਡਾ ਜੀ?
ਜਿਹੜਾ ਜ਼ਿਮੀਂਦਾਰਾਂ ਦਾ ਮੁੰਡਾ।
ਨਾਮ ਵਗੈਰਾ ਪਤਾ ਕੋਈ?
ਨਾ ਤਾਂ ਅਸੀਂ ਜਾਣਦੇ ਨਹੀਂ ਜੀ ਉਹਦਾ, ਸਾਨੂੰ ਤਾਂ ਇੰਨਾ ਪਤਾ ਵੀ ਦੁਕਾਨ ਤੇ ਉਹ ਹੀ ਲੈ ਕੇ ਗਿਆ।
ਜੀ।
ਅੱਛਾ, ਦੁਕਾਨ ਤੇ ਲਗਿਆ, ਦੁਕਾਨ ਤੇ ਲਿਜਾ ਕੇ ਉਹਨੇ ਕੋਈ ਆਪ ਵੀ ਆਪਦਾ ਕੋਈ ਟੀਕਾ ਟੂਕਾ ਲਾਇਆ, ਆਪਦਾ ਹੀ ਚੁੱਕ ਕੇ ਇਹਨੂੰ ਲਾਤਾ ਮੁੰਡੇ ਨੂੰ।
ਉਦੋਂ ਬਾਅਦ ਇਸ ਲੜਕੇ ਨੂੰ ਕੀ ਹੋਣ ਲੱਗ ਗਿਆ ਜਦੋਂ ਇੰਜੈਕਸ਼ਨ ਲੱਗੇ?
ਉੱਥੇ ਹੀ ਕਿਤੇ ਡਿੱਗ ਪਿਆ ਜੀ, ਸਾਨੂੰ ਨਹੀਂ ਪਤਾ।
ਇਹਦੇ ਬੱਚੇ ਕਿੰਨੇ ਆ ਜੀ?
ਦੋ ਬੱਚੇ ਜੀ।
ਕਿੰਨੀ ਕਿੰਨੀ ਕੁ ਉਮਰ ਦੇ ਆ?
ਬਸ ਇੱਕ ਡੇਢ ਸਾਲ ਦਾ ਤੇ ਇੱਕ ਦੋ ਕੁ ਸਾਲ ਦਾ, ਢਾਈ ਦਾ ਮਸਾਂ।
ਪਰਿਵਾਰ ਦੀ ਹਾਲਤ ਕਿਹੋ ਜਿਹੀ ਹੈ?
ਬਹੁਤ ਮਾੜੀ ਜੀ।
ਨਸ਼ਾ ਇਹ ਪਹਿਲਾਂ ਵੀ ਕਰਦਾ ਸੀ?
ਨਹੀਂ ਜੀ, ਮੇਰੇ ਬੂਹੇ ਤੇ ਚਾਰ ਚਾਰ ਦਿਨ ਇਹ ਮੁੰਡਾ ਰਹਿ ਕੇ ਆਂਦਾ ਰਿਹਾ। ਅੱਛਾ, ਜੇ ਨਸ਼ਾ ਨਾ ਕਰਦਾ ਹੋਵੇ ਤੇ ਮੈਨੂੰ ਵੀ ਦੁੱਖ ਹੋਵੇ ਵੀ ਨਸ਼ਾ ਕਰਦਾ ਸੀ ਤੇ ਵੀ ਸਾਨੂੰ ਭਾਈ ਦੁੱਖ ਸੀ।
ਕੀ ਮੈਂ ਬੱਦਰ ਦੇ ਵਿੱਚ ਕੀ ਘਟਨਾ ਵਾਪਰੀ ਹੈ?
ਸਾਨੂੰ ਸੂਚਨਾ ਮਿਲੀ ਸੀ ਕਿ ਪ੍ਰਿਤਪਾਲ ਸਿੰਘ ਸਨ of Balwinder Singh ਵਾਸੀ ਮਾਂਬੱਦਰ, ਜਿਹਦੀ ਹਸਪੀਟਲ ਦੇ ਵਿੱਚ ਮੌਤ ਹੋ ਗਈ ਹੈ, ਜਿਸ ਦੀ ਉਮਰ ਕਰੀਬ ਪੱਚੀ ਸਾਲ ਹੈ, ਜੋ ਡੈੱਡ ਬੋਡੀ ਨੂੰ ਸਬਮਿਟ ਕੀਤਾ ਗਿਆ ਹੈਗਾ ਔਰ ਜੋ ਉਹਨਾਂ ਦੇ ਪਰਿਵਾਰ ਸਾਨੂੰ ਸਟੇਟਮੈਂਟ ਦੇਣਗੇ, ਉਹਨਾਂ ਦੇ ਮੁਤਾਬਕ ਜੋ ਪੜਤਾਲ ਕੀਤੀ ਜਾਵੇਗੀ, ਜੋ ਵੀ ਹੈ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਔਰ ਤਫਤੀਸ਼ ਹੈ ਜੋ ਉਹ ਸਾਡੀ ਚੱਲ ਰਹੀ ਹੈ ਜੀ।
ਉਹ ਜਿਹਦੀ ਲਾਸ਼ ਜਮ੍ਹਾਂ ਕਰਾਈ ਹੈ ਜੀ, ਉਸ ਤੋਂ ਬਾਅਦ ਕੀ ਕਾਰਵਾਈ ਕਰ?
ਜੋ ਡਾਕਟਰ ਪੋਸਟਮਾਰਟਮ ਕਰਨਗੇ ਔਰ ਜੋ ਰਿਪੋਰਟ ਪੋਸਟਮਾਰਟਮ ਦੀ ਆਏਗੀ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਊਗੀ ਜੀ। Thank you.